ਹੁਸ਼ਿਆਰਪੁਰ ਚੰਡੀਗੜ੍ਹ ਮੁੱਖ ਮਾਰਗ ਤੇ ਸਥਿਤ ਕਸਬਾ ਸੈਲਾ ਖੁਰਦ ਵਿਖੇ ਇੱਕ ਨਿੱਜੀ ਮਿੱਲ ਨੂੰ ਜਾਣ ਵਾਲੀਆਂ ਤੂੜੀ ਅਤੇ ਫੱਕ ਨਾਲ ਭਰੀਆਂ ਟਰਾਲੀਆਂ ਜਿੱਥੇ ਟ੍ਰੈਫਿਕ ਨਿਯਮਾਂ ਦੀਆਂ ਉਲੰਘਣਾ ਕਰ ਰਹੀਆਂ ਨੇ, ਉੱਥੇ ਹੀ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਵੀ ਖਤਰੇ 'ਚ ਪਾ ਰਹੀਆਂ ਨੇ। ਅਕਸਰ ਇਹਨਾਂ ਓਵਰਲੋਡ ਟਰਾਲੀਆਂ ਕਾਰਨ ਜਿੱਥੇ ਹਾਈਵੇ ਦੇ ਦੋਹਾਂ ਪਾਸਿਆਂ ਤੇ ਲੰਮੇ ਜਾਮ ਲੱਗਦੇ ਨੇ, ਉੱਥੇ ਹੀ ਕਈ ਵਾਰ ਸੜਕਾਂ ਤੋਂ ਗੁਜ਼ਰਨ ਵਾਲੇ ਵਾਹਨ ਵੀ ਇਹਨਾਂ ਦੀ ਲਪੇਟ 'ਚ ਆ ਜਾਂਦੇ ਨੇ। ਇੱਕ ਵਾਰ ਮੁੜ ਮੁੱਖ ਮਾਰਗ ਤੇ ਸਥਿਤ ਅੱਡਾ ਸਤਨੌਰ ਵਿਖੇ ਓਵਰਲੋਡ ਟਰਾਲੀ ਸੜਕ ਵਿਚਕਾਰ ਟਾਇਰ ਫਟਣ ਕਾਰਨ ਇੱਕ ਪਾਸੇ ਨੂੰ ਪਲਟ ਗਈ, ਜਿਸ ਕਾਰਨ ਸੜਕ ਦੇ ਦੋਹਾਂ ਪਾਸਿਆਂ ਤੇ ਕਾਫੀ ਲੰਮਾ ਜਾਮ ਲੱਗ ਗਿਆ ਤੇ ਸੜਕ ਤੇ ਸਫ਼ਰ ਕਰਨ ਵਾਲੇ ਰਾਹਗੀਰਾਂ ਨੂੰ ਵੀ ਇਸ ਦੀ ਕਾਫੀ ਜ਼ਿਆਦਾ ਦਿੱਕਤ ਝੱਲਣੀ ਪਈ। ਇਲਾਕੇ ਦੇ ਲੋਕਾਂ ਨੇ ਰੋਸ ਜ਼ਾਹਰ ਕਰਦਿਆਂ ਕਿਹਾ ਕਿ ਮੁੱਖ ਹਾਈਵੇ ਤੇ ਓਵਰਲੋਡ ਤੂੜੀ ਨਾਲ ਭਰੀਆਂ ਟਰਾਲੀਆਂ ਦੇ ਚੱਲਣ ਤੇ ਪੂਰਨ ਤੌਰ ਤੇ ਪਾਬੰਦੀ ਹੈ, ਪਰੰਤੂ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਇਹ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾ ਰਹੇ ਨੇ। ਹਾਦਸੇ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਟ੍ਰੈਫਿਕ ਨੂੰ ਬਹਾਲ ਕਰਵਾਇਆ। HoshiarpurNews ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਮਹਿੰਦਰ ਕੁਮਾਰ ਬੱਡੋਆਣ। ਅੱਜ ਜੋ ਸਨੌਰ ਵਿਖੇ ਜਿਹੜੀ ਤੂੜੀ ਦੀ ਟਰਾਲੀ ਜਿਹੜੀ ਸੈਲੇ ਫੈਕਟਰੀ ਨੂੰ ਜਾ ਰਹੀ ਸੀ, ਅੱਡੇ ਵਿੱਚ ਪਲਟ ਗਈ। ਇਹ ਪਲਟਣ ਦੇ ਨਾਲ ਲੋਕਾਂ ਨੂੰ, ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜਿਹੜਾ ਪ੍ਰਸ਼ਾਸਨ ਆ, ਇਹ ਚੁੱਪ ਕਰਕੇ ਬੈਠਾ ਤਮਾਸ਼ਾ ਦੇਖ ਰਿਹਾ, ਕਿਉਂਕਿ ਜਿੰਨੇ ਵੀ ਟਿੱਪਰ ਜਾ ਰਹੇ ਆ, ਓਵਰਲੋਡ ਜਾ ਰਹੇ ਆ। ਤੂੜੀ ਦੀਆਂ ਟਰਾਲੀਆਂ ਫੈਕਟਰੀ ਨੂੰ ਓਵਰਲੋਡ ਜਾ ਰਹੀਆਂ, ਜਿਹੜੀਆਂ ਪਰਾਲੀ ਵਾਲੀਆਂ ਟਰਾਲੀਆਂ ਜਿਹੜੀਆਂ ਬੀਤ ਨੂੰ ਜਾ ਰਹੀਆਂ, ਉਹ ਵੀ ਓਵਰਲੋਡ ਜਾ ਰਹੀਆਂ। ਘੱਟੋ ਘੱਟ ਵੀ ਇੰਨੀਆਂ ਲੰਬੀਆਂ ਕਿ ਪਿੱਛੇ ਕਾਰਾਂ ਨੂੰ, ਸਕੂਟਰਾਂ ਨੂੰ ਓਵਰਟੇਕ ਕਰਨਾ ਵੀ ਔਖਾ ਹੋ ਗਿਆ, ਕਿਉਂਕਿ ਇਹਨਾਂ ਭੁੰਗਾਂ ਨਾਲ, ਇਹਨਾਂ ਟਿੱਪਰ ਟਰਾਲੀਆਂ ਨਾਲ ਜਿਹੜੀਆਂ ਓਵਰਲੋਡ ਹੋ ਕੇ ਜਾ ਰਹੀਆਂ, ਕਿੰਨੀਆਂ ਮੌਤਾਂ ਹੋ ਚੁੱਕੀਆਂ। ਪਰ ਪ੍ਰਸ਼ਾਸਨ ਅੱਜ ਵੀ ਚੁੱਪ ਕਰਕੇ ਸਭ ਕੁਝ ਇਹ ਦੇਖ ਰਿਹਾ। ਅੱਗੇ ਜਿਹੜਾ ਸੀਗਾ ਵੀ ਅੱਗੇ ਫੈਸਲਾ ਹੋਇਆ ਵੀ 10 ਤੋਂ 6 ਵਜੇ ਤੱਕ ਟਿੱਪਰ ਚੱਲਣਗੇ ਰਾਤ ਨੂੰ, ਹੁਣ ਉਹ ਦਿਨ ਨੂੰ ਫਿਰ ਸ਼ੁਰੂ ਹੋਏ ਆ। ਅਸੀਂ ਬੀਤ ਏਰੀਏ ਚੋਂ ਆਏ ਆ, ਉਹ ਵੀ ਹਾਲ ਦੇਖਿਆ ਤੇ ਅੱਜ ਆ ਸਨੌਰ ਦੇ ਵਿੱਚ ਜਿਹੜੀ ਭੋਂਗ ਵਾਲੀ ਤੂੜੀ ਵਾਲੀ ਟਰੈਲੀ ਪਲਟੀ ਹੋਆ, ਇਹਦੇ ਨਾਲ ਜਾਮ ਵੀ ਲੱਗਾ ਇੱਥੇ ਤੇ ਇਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ, ਐਕਸੀਡੈਂਟ ਵੀ ਹੋ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦੀ ਆ, ਜਿਹੜੀ ਇਹਨਾਂ ਵੱਡੇ ਜਿਹਨਾਂ ਦੇ ਇਹ ਟਿੱਪਰ ਟਰਾਲੇ ਜੋ ਵੀ ਹੈ ਇਹਨਾਂ ਨਾਲ ਰਲੀ ਹੋਈ ਆ, ਤਾਂ ਇਹਨੂੰ ਅੱਜ ਕਾਰਵਾਈ ਇਹਨੂੰ ਦਿਸਦੀ ਨਹੀਂ, ਕਾਰਵਾਈ ਕੀਤੀ ਨਹੀਂ ਜਾ ਰਹੀ, ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਵੱਲੋਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਓਵਰਲੋਡ ਟਰਾਲੀਆਂ ਆ, ਚਾਹੇ ਤੂੜੀ ਵਾਲੀਆਂ ਆ, ਚਾਹੇ ਪਰਾਲੀ ਵਾਲੀਆਂ ਆ, ਚਾਹੇ ਟਿੱਪਰ ਓਵਰਲੋਡ ਆ, ਅਸੀਂ ਬੰਗਿਆਂ ਚੌਂਕ 'ਚ ਖੜ ਕੇ ਉੱਥੇ ਧਰਨਾ ਵੀ ਲਾਵਾਂਗੇ ਤੇ ਅਸੀਂ ਇਹ ਸਭ ਕੁਝ ਦਿਖਾਵਾਂਗੇ ਪ੍ਰਸ਼ਾਸਨ ਨੂੰ ਜੋ ਉਹਨਾਂ ਦੀ ਨੱਕ ਥੱਲੇ ਹੋ ਰਿਹਾ। ਤੇ ਇਹਦੇ ਨਾਲ ਅਸੀਂ ਜਿਹੜਾ ਨਸ਼ਾ, ਭ੍ਰਿਸ਼ਟਾਚਾਰ, ਕਤਲ ਰੋਜ਼ ਹੋ ਰਹੇ ਆ, ਗੋਲੀਆਂ ਚੱਲ ਰਹੀਆਂ ਆ, ਡਾਕੇ ਹੋ ਰਹੇ, ਦੁਕਾਨਾਂ ਲੁੱਟੀਆਂ ਜਾ ਰਹੀਆਂ, ਇਹਦੇ ਵਿਰੋਧ 'ਚ ਗੜ੍ਹਸ਼ੰਕਰ ਡੀਐਸਪੀ ਦੇ 20 ਨੂੰ ਧਰਨਾ ਲਾ ਕੇ ਪੰਜਾਬ ਦੇ ਗ੍ਰਹਿ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ। ਇਸ ਤੋਂ ਬਾਅਦ ਜੰਗ ਜਿਹੜੀ ਆ ਉਹ ਛੇੜਾਂਗੇ।
ਇਹ ਟਰੈਕਟਰ ਟਰਾਲੀ ਫਿਲੌਰ ਤੋਂ ਤੂੜੀ ਭਰ ਕੇ ਸੈਲੇ ਫੈਕਟਰੀ ਨੂੰ ਆ ਰਹੇ ਸੀ। ਇਹਦਾ ਤੜਕੇ ਕਰੀਬ 3:30 4 ਕੁ ਵਜੇ 7 ਤੇ ਅਚਾਨਕ ਇਹਦਾ ਟਾਇਰ ਫਟ ਗਿਆ, ਜੋ ਕਿ ਇਹ ਰੋਡ ਅਸੀਂ ਐਸਐਸਐਫ ਨੇ ਸੁਚਾਰੂ ਢੰਗ ਨਾਲ ਚਾਲੂ ਕਰਾ ਦਿੱਤਾ ਆ ਤੇ ਮੌਕੇ ਟੀਮਾਂ ਪਹੁੰਚੀਆਂ ਆ ਸਾਡੀ ਐਸਐਸਐਫ।
ਜਾਨੀ ਨੁਕਸਾਨ ਤੋਂ?
ਜਾਨੀ ਨੁਕਸਾਨ ਨਹੀਂ ਜੀ ਕੋਈ ਵੀ।
ਚਲੋ ਠੀਕ।